ਇੱਥੋਂ ਸਟਾਰਟ ਕਰਿਓ।
ਅੱਜ ਸਾਡੀ ਮੀਟਿੰਗ ਮਾਂ ਚਿੰਤਪੁਰਨੀ ਕਲੱਬ nakodar ਵੱਲੋਂ ਕੀਤੀ ਜਾ ਰਹੀ ਹੈ। ਇਹ ਦੀਵਾਲੀ ਦੀਆਂ ਸ਼ੁਭ ਇੱਛਾਵਾਂ ਵਾਸਤੇ ਦੀਵਾਲੀ ਦੇ ਤਿਉਹਾਰ ਤੇ ਸਾਰਿਆਂ ਨੂੰ ਜੈ ਮਾਤਾ ਦੀ। ਤੇ ਅਸੀਂ ਅੱਜ ਮੀਟਿੰਗ ਕਰਨ ਜਾ ਰਹੇ ਹਾਂ। ਬਸ, ਜੈ ਮਾਤਾ ਦੀ।
ਅੱਜ ਦੀਵਾਲੀ, ਵਿਸ਼ਵਕਰਮਾ ਡੇ, ਬੰਦੀ ਛੋੜ ਦਿਵਸ, ਸਾਰਿਆਂ ਦੀਆਂ ਪਬਲਿਕ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਮਾਂ ਚਿੰਤਪੁਰਨੀ ਕਲੱਬ ਦੇ ਮੈਂਬਰਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਕਿ ਆਉਣ ਵਾਲੀ ਦੀਵਾਲੀ ਸਾਰਿਆਂ ਲਈ ਖੁਸ਼ੀਆਂ ਵਾਲਾ ਸਮਾਂ ਲੈ ਕੇ ਆਵੇ, ਤਾਂ ਜੋ ਸਾਰਿਆਂ ਦੇ ਘਰਾਂ ਵਿੱਚ ਰੌਣਕਾਂ ਬਣੀਆਂ ਰਹਿਣ। ਜੈਕਾਰਾ ਮਾਂ ਛਿੰਨਮਸਤਿਕਾ ਦਾ, ਬੋਲ ਸੱਚੇ ਦਰਬਾਰ
ਕੀ ਜੈ। ਮਾਂ ਚਿੰਤਪੁਰਨੀ ਕੀ ਜੈ। ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਜਦੋਂ ਦੀ ਇਹ ਕਲੱਬ ਬਣੀ ਆ, ਉਦੋਂ ਤੋਂ ਫ੍ਰੀ ਬੱਸ ਜਾ ਰਹੀ ਆ ਔਰ ਬੜੀ ਕਾਮਯਾਬੀ ਦੇ ਨਾਲ, ਉਹ ਬੜੇ ਆਸ਼ੀਰਵਾਦ ਦੇ ਨਾਲ ਬੜੀ ਕਾਮਯਾਬ ਹੋ ਰਹੀ ਆ। ਇਹਨਾਂ ਦਾ ਖਾਣ ਪੀਣ ਦਾ ਪ੍ਰਬੰਧ, ਇਹਨਾਂ ਦੇ ਲਿਜਾਣ ਦਾ ਪ੍ਰਬੰਧ, ਇਹਨਾਂ ਦੀ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਆ, ਇਹ ਰਸਤੇ ਯਾਤਰੀਆਂ ਨੂੰ ਦਿੰਦੇ ਆ। ਔਰ ਸਾਰਿਆਂ ਨਾਲੋਂ ਵੱਡਾ ਪੁੰਨ ਕਰਮ ਹੈ ਇਹ ਕਿ ਕਿਸੇ ਨੂੰ ਯਾਤਰਾ ਕਰਾਉਣੀ, ਔਰ ਉਹ ਵੀ ਉਸ ਬੰਦਿਆਂ ਨੂੰ ਜਿਨ੍ਹਾਂ ਕੋਲ ਰਾਸ ਪੂੰਜੀ ਨਹੀਂ ਹੈਗੀ, ਜਿਹੜੇ ਅਸਮਰਥ ਆ ਜਾਣ ਦੇ ਵਿੱਚ, ਉਹਨਾਂ ਨੂੰ ਨਾਲ ਲੈ ਕੇ ਜਾਂਦੇ ਆ। ਉਹ ਮਹਾਰਾਣੀ ਸਾਰਿਆਂ ਤੇ ਕਿਰਪਾ ਕਰੇ ਔਰ ਇਹਨਾਂ ਦੀ ਉੱਨਤੀ ਕਰੇ। ਅੱਜ ਦੀਵਾਲੀ ਹੋਣ ਕਰਕੇ ਸਭ ਦੀਆਂ ਮੁਬਾਰਕਾਂ, ਸਭ ਨੂੰ, ਸਭ ਖੁਸ਼ੀਆਂ ਭਰਾ ਘਰ ਬਣੇ, ਹਰ ਇੱਕ ਦੀਆਂ ਖੁਸ਼ੀਆਂ ਮਿਲਣ, ਹਰ ਇੱਕ ਨੂੰ ਸੁੱਖ ਸ਼ਾਂਤੀ ਪ੍ਰਦਾਨ ਕਰੇ। ਸਾਰੇ ਬੋਲੋ ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ
ਸੱਚੇ ਦਰਬਾਰ ਕੀ ਜੈ।
ਜੀ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ। ਦੀਵਾਲੀ ਦੇ ਪਵਿੱਤਰ ਪਾਵਨ ਤਿਉਹਾਰ ਦੀਆਂ ਮਾਂ ਚਿੰਤਪੁਰਨੀ ਕਲੱਬ ਦੇ ਸਮੂਹ ਪਰਿਵਾਰ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਪ੍ਰਭੂ ਸ਼੍ਰੀ ਰਾਮ ਇਸੇ ਤਰ੍ਹਾਂ ਸਭਨਾਂ ਤੇ ਆਪਣਾ ਆਸ਼ੀਰਵਾਦ ਬਣਾਏ ਰੱਖੇ। ਜੈ ਮਾਤਾ ਦੀ, ਜੈ ਮਾਤਾ।
ਜਦੋਂ ਦਾ ਵੀ ਮੈਂ ਇਸ ਕਲੱਬ ਨੂੰ ਜੁਆਇਨ ਕੀਤਾ, ਸਾਰਿਆਂ ਨੂੰ ਮਿਲ ਕੇ ਮੈਨੂੰ ਇੱਕ ਆਤਮ ਸੰਤੁਸ਼ਟੀ ਤੇ ਆਤਮਿਕ ਤ੍ਰਿਪਤੀ ਮਿਲੀ ਹੈਗੀ ਆ। ਤੇ ਮੈਂ ਇੱਥੇ ਆਣ ਕੇ ਇਹਨਾਂ ਨੂੰ ਜੁਆਇਨ ਕਰਕੇ ਬੜਾ ਖੁਸ਼ ਹਾਂ ਤੇ ਮੈਂ ਉਮੀਦ ਕਰਦਾ ਵਾਂ ਇਸ ਹਿਸਾਬ ਨਾਲ ਮਹਾਮਾਈ ਸਭ ਦੇ ਉੱਪਰ ਮਿਹਰ ਕਰੇ ਤੇ ਅਸੀਂ ਮਿਲ ਜੁਲ ਕੇ ਉਸਦੀ ਸੇਵਾ ਕਰੀਏ ਤੇ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਉਪਰਾਲਾ, ਉਸ ਨੂੰ ਕਾਮਯਾਬੀ ਲੈ ਕੇ ਜਾਈਏ। ਜੈ ਮਾਤਾ ਦੀ।